ਪ੍ਰਥਮ ਗੁਰ ਕੋ ਵੰਦਨਾ, ਦੁਤੀਏ ਆਦਿ ਗਣੇਸ਼।
ਤੇਰੀ ਜੈ ਹੋਵੇ, ਜੈ ਹੋਵੇ ਅੰਬੇ ਮਈਆ, ਤੇਰੀ ਜੈ ਹੋਵੇ, ਜੈ ਹੋਵੇ ਅੰਬੇ ਮਈਆ।
ਤੇਰੀ
ਜੈ ਹੋਵੇ, ਜੈ ਹੋਵੇ ਅੰਬੇ ਮਈਆ, ਤੇਰੀ ਜੈ ਹੋਵੇ, ਜੈ ਹੋਵੇ ਅੰਬੇ ਮਈਆ।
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 ਤੇਰੀ ਜੈ ਹੋਵੇ, ਜੈ ਹੋਵੇ ਅੰਬੇ ਮਈਆ। ਤੇਰੀ ਜੈ ਹੋਵੇ, ਜੈ ਹੋਵੇ ਅੰਬੇ ਮਈਆ। ਤੇਰੀ ਜੈ ਹੋਵੇ, ਜੈ ਹੋਵੇ ਅੰਬੇ ਮਈਆ।
ਪੰਜ ਰੰਗ ਚੋਲਿਆਂ ਵਾਲੀ ਮਾਂ, ਤੇਰੇ ਗਲ ਫੁੱਲਾਂ ਦੇ ਹਾਰ।
ਭਾਈ, ਅਸੀਂ ਇੱਥੇ ਜਾਗਰਣ ਜਿਹੜੀ ਨੌਜਵਾਨ ਸਭਾ ਹੈਗਾ, ਉਹ ਜ਼ਰੂਰੀ ਗੱਲ 3 ਨੰਬਰ ਗਲੀ ਦੇ ਵਿੱਚ ਰਾਤ ਨੂੰ ਜਾਗਰਣ ਕਰ ਰਹੇ ਹਾਂ, ਜਿਹੜਾ ਕਿ ਸੰਗਤ ਦੇ ਸਹਿਯੋਗ ਨਾਲ ਹੋ ਰਿਹਾ ਔਰ ਮਹਾਮਾਈ ਦਾ ਇੰਨਾ ਵਧੀਆ ਗੁਣਗਾਨ ਹੋ ਰਿਹਾ ਕਿ ਸਭ ਜਿਹੜਾ ਕਿ ਨਹੀਂ ਦੇਖ ਕੇ ਜਿਹੜੇ ਭਗਤ ਜਿਹੜੀ ਆਈ ਹੈ ਪਾਰਟੀ ਆ, ਉਹਨੂੰ ਵੀ ਸੁਣ ਕੇ ਤੇ ਸਾਰੀ ਰਾਤ ਜਾਗਰਣ ਚੱਲੇਗਾ ਮਤਲਬ। ਔਰ ਬੜੀ ਧੂਮ ਧਾਮ ਨਾਲ ਜਿਹੜਾ ਜਾਗਰਣ ਜਿਹੜਾ ਕਿ ਨਹੀਂ ਇਹ ਕਰਾਇਆ ਜਾ ਰਿਹਾ। ਮਾਤਾ ਜੀ ਦੀ ਕਿਰਪਾ।
ਕੀ ਹੈ ਜੀ?
ਵਿਕਰਮ ਸਿੰਘ ਜੀ।
ਅੱਜ ਜਿਹੜਾ ਜਾਗਰਣ ਕਿਹੜੀ ਜਗ੍ਹਾ ਤੇ ਹੋ ਰਿਹਾ?
ਇਹ ਰਾਮ ਤੀਰਥ ਰੋਡ, ਗਲੀ ਨੰਬਰ 3 ਤੇ ਹੋ ਰਿਹਾ ਜੀ।
ਕਿਹੜੀ ਸਭਾ ਦਾ ਸੰਸਥਾ ਹੈ?
ਨੌਜਵਾਨ ਸ਼ੰਕਰ ਸਭਾ 19ਵਾ ਜਾਗਰਣ ਕਰਾ ਰਹੇ ਨੇ, ਸਾਰੇ ਆਪਣੇ ਵੀਰ ਭਰਾ ਰਲ ਮਿਲ ਕੇ ਕਰਾ ਰਹੇ ਨੇ ਜਾਗਰਣ। ਬਾਕੀ ਜੋ ਵੀਰ ਭਰਾਵਾਂ ਦੇ ਲੋਕਡਾਊਨ 'ਚ ਆਪਾਂ 2 ਸਾਲ ਜਾਗਰਣ ਨਹੀਂ ਕਰਾ ਪਾਏ ਹੈਗੇ, ਸੋ ਇਸ ਵਾਰ ਆਪਾਂ ਲੋਕਡਾਊਨ ਖੁੱਲ੍ਹਿਆ ਹੈਗਾ ਤੇ ਬਹੁਤ ਸਾਰੇ ਭਰਾਵਾਂ ਨਾਲ ਮਿਲ ਕੇ ਜਾਗਰਣ ਦੀ।
ਜਾਗਰਣ ਤੇ ਕਿਹੜੇ ਕਿਹੜੇ ਕਲਾਕਾਰ ਆਏ ਨੇ?
ਕਲਾਕਾਰ ਆਪਣੇ ਆ ਰਹੇ ਹੈਗੇ ਨੇ, ਰਾਜਵਿੰਦਰ ਧਮਾਕਾ ਜੀ ਆ ਰਹੇ ਨੇ।
ਸੰਗਤਾਂ ਦਾ ਕਿੰਨਾ ਕੁ ਸਹਿਯੋਗ ਮਿਲਿਆ?
ਹਾਂਜੀ?
ਸੰਗਤਾਂ ਦਾ ਕਿੰਨਾ ਕੁ ਸਹਿਯੋਗ ਮਿਲਿਆ?
ਸੰਗਤ ਦਾ, ਸਾਰੀ ਸੰਗਤ ਦਾ ਸਹਿਯੋਗ ਹੈ ਜੀ, ਬਹੁਤ ਸਾਰੇ ਭਰਾਵਾਂ ਨੇ ਬਹੁਤ ਸਹਿਯੋਗ ਦਿੱਤਾ ਹੈਗਾ। ਜਿਨ੍ਹਾਂ ਜਿਨ੍ਹਾਂ ਨੇ ਵੀ ਸਹਿਯੋਗ ਦਿੱਤਾ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਹੈਗਾ। ਸਭ ਨੇ ਬਹੁਤ ਸਹਿਯੋਗ ਦਿੱਤਾ ਹੈਗਾ। ਜੈ ਮਾਤਾ ਦੀ।